ਛੱਬੀ ਜਨਵਰੀ ਨੂੰ ludhiana ਦੇ ਵਿੱਚ ਰਾਜ ਪੱਧਰੀ ਗਣਤੰਤਰ ਦਿਵਸ ਸਮਾਰੋਹ ਹੋਣ ਜਾ ਰਿਹਾ ਵਾ, ਜਿਸ ਨੂੰ ਲੈ ਕੇ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਸ਼ਹਿਰ ਦੇ ਵਿੱਚ ਕੱਲ ਗਵਰਨਰ ਜਿਹੜੇ ਨੇ ਗੁਲਾਬ ਚੰਦ ਕਟਾਰੀਆ, ਉਹ ਕੱਲ ਛੱਬੀ ਜਨਵਰੀ ਨੂੰ ਇੱਥੇ ਰਾਸ਼ਟਰੀ ਝੰਡਾ ਲਹਿਰਾਉਣਗੇ। ਉਸ ਤੋਂ ਪਹਿਲਾਂ ਉਹ ਅੱਜ ਸ਼ਾਮ ਜਿਹੜਾ ਵਾ ludhiana ਦੇ ਵਿੱਚ ਪਹੁੰਚ ਜਾਣਗੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਗਾਤਾਰ ਜਿਹੜੇ ਸੀਨੀਅਰ ਅਫਸਰ ਨੇ ਉਹ ਇੱਥੇ ਸਥਿਤੀ ਦਾ ਜਾਇਜ਼ਾ ਵੀ ਲੈ ਰਹੇ ਨੇ। ਤਾਂ ਡੀਸੀ ਜਿਹੜੇ ਨੇ ludhiana, ਉਹ ਇਸ ਵਕਤ ਇਸ ਸਮਾਗਮ ਦੇ ਵਿੱਚ ਤੁਹਾਨੂੰ ਦਿਖਾਈ ਦੇਣਗੇ। ludhiana ਹਾਈ ਅਲਰਟ ਤੇ ਆ, ਸੁਰੱਖਿਆ ਜਿਹੜੀ ਆ ਉਹ ਵਧਾਈ ਗਈ ਆ। ਪੂਰੇ ਪੰਜਾਬ ਦੇ ਵਿੱਚ ਇਸ ਵਕਤ ਅਲਰਟ ਜਿਹੜਾ ਵਾ ਜਾਰੀ ਕੀਤਾ ਹੋਇਆ ਵਾ। ਪਿਛਲੇ ਕਈ ਦਿਨਾਂ ਤੋਂ ਸੰਤ ਸੀਚੇਵਾਲ ਜਿਹੜੇ ਨੇ ਬੁੱਢੇ ਦਰਿਆ ਦੇ ਉੱਤੇ ਮੋਰਚਾ ਬਣਾਈ ਬੈਠੇ ਨੇ, ਉਹ ਲਗਾਤਾਰ ਬੁੱਢੇ ਦਰਿਆ ਨੂੰ ਸਾਫ਼ ਨੂੰ ਲੈ ਕੇ ਕੰਮ ਕਰ ਰਹੇ ਨੇ। ਤਾਂ ਉਸੇ ਥਾਂ ਤੇ ਜਿਹੜਾ ਵਾ ਜਿਹੜੇ ਪੰਜਾਬ ਗਵਰਨਰ ਨੇ ਉਹ ਜਾਣਗੇ। ਗੁਰਦੁਆਰਾ ਗਊਘਾਟ, ਜਿੱਥੇ ਉਹ ਸੰਤ ਸੀਚੇਵਾਲ ਕੰਮ ਕਰ ਰਹੇ ਨੇ, ਉਸ ਦੇ ਨਾਲ ਹੀ ਬਿਲਕੁਲ ਗੁਰਦੁਆਰਾ ਗਊਘਾਟ ਗੁਰਦੁਆਰਾ ਵਾ, ਉੱਥੇ ਉਹ ਮੱਥਾ ਵੀ ਟੇਕਣਗੇ। ਛੱਬੀ ਜਨਵਰੀ ਨੂੰ ludhiana ਦੇ ਵਿੱਚ ਰਾਜ ਪੱਧਰੀ ਗਣਤੰਤਰ ਦਿਵਸ ਸਮਾਰੋਹ ਹੋਣ ਜਾ ਰਿਹਾ ਵਾ, ਜਿਸ ਨੂੰ ਲੈ ਕੇ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਸ਼ਹਿਰ ਦੇ ਵਿੱਚ ਸੁਰੱਖਿਆ ਵਧਾ ਦਿੱਤੀ ਗਈ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਤਸਵੀਰਾਂ ਨੇ, ਜਿੱਥੇ ਕੱਲ ਗਵਰਨਰ ਜਿਹੜੇ ਨੇ ਗੁਲਾਬ ਚੰਦ ਕਟਾਰੀਆ, ਉਹ ਕੱਲ ਛੱਬੀ ਜਨਵਰੀ ਨੂੰ ਇੱਥੇ ਰਾਸ਼ਟਰੀ ਝੰਡਾ ਲਹਿਰਾਉਣਗੇ। ਉਸ ਤੋਂ ਪਹਿਲਾਂ ਉਹ ਅੱਜ ਸ਼ਾਮ ਜਿਹੜਾ ਵਾ ludhiana ਦੇ ਵਿੱਚ ਪਹੁੰਚ ਜਾਣਗੇ। ਵੱਖ-ਵੱਖ ਸਮਾਗਮਾਂ ਦੇ ਵਿੱਚ ਉਹਨਾਂ ਵੱਲੋਂ ਸ਼ਿਰਕਤ ਕੀਤੀ ਜਾਣੀ ਆ। ਦੱਸ ਦਿੰਦੇ ਆ ਕਿ ਕੱਲ ਯਾਨੀ ਕਿ ਇੱਥੇ ludhiana ਦੇ ਪੀਏਯੂ ਗਰਾਊਂਡ ਦੇ ਵਿੱਚ ਰਾਜ ਪੱਧਰੀ ਸਮਾਗਮ ਹੋਣਾ ਵਾ, ਜਿੱਥੇ ਉਹ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨਗੇ, ਨਾਲ ਸਲਾਮੀ ਲੈਣਗੇ। ਤਾਂ ਅੱਜ ਸ਼ਾਮ ਨੂੰ ludhiana ਦੇ ਵਿੱਚ ਪਹੁੰਚ ਜਾਣਗੇ। ਸਭ ਤੋਂ ਪਹਿਲਾਂ ਉਹ ਜਿਹੜਾ ਵਾ ਸ਼ਾਮ ਸਾਢੇ ਚਾਰ ਵਜੇ ਚੂਰਪੁਰ ਰੋਡ ਵਿਵੇਕਾਨੰਦ ਕੇਂਦਰ ਗ੍ਰੀਨ ਇਨਕਲੇਵ ਜਾਣਗੇ। ਤਾਂ ਉਸ ਤੋਂ ਬਾਅਦ ਗਊਸ਼ਾਲਾ ਰੋਡ, ਜਮਾਲਪੁਰ ਡਰੇਨ ਸਿਸਟਮ ਅਤੇ ਬੁੱਢੇ ਦਰਿਆ ਦਾ ਨਿਰੀਖਣ ਵੀ ਉਹਨਾਂ ਨੇ ਕਰਨਾ ਵਾ। ਤਾਂ ਉਸ ਤੋਂ ਬਾਅਦ ਗੁਰਦੁਆਰਾ ਗਊਘਾਟ ਦੇ ਵਿੱਚ ਮੱਥਾ ਟੇਕਣਾ ਵਾ। ਕੱਲ ਕਰੀਬ ਦਸ ਵਜੇ ਪੀਏਯੂ ਗਰਾਊਂਡ ਦੇ ਵਿੱਚ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨਗੇ, ਉਸ ਤੋਂ ਬਾਅਦ ਸਲਾਮੀ ਲੈਣਗੇ। ਤਾਂ ਕੱਲ ਦੁਪਹਿਰ ਦੋ ਵਜੇ ਬਾਅਦ ਪੰਜਾਬ ਭਵਨ ਵਾਪਸ ਚਲੇ ਜਾਣਗੇ। ਤਾਂ ਉਹਨਾਂ ਦਾ ਸ਼ਡਿਊਲ ਜਿਹੜਾ ਵਾ ਜਾਰੀ ਹੋ ਚੁੱਕਾ ਵਾ। ਸ਼ਹਿਰ ਦੇ ਵਿੱਚ ਚੱਪੇ ਚੱਪੇ ਤੇ ਸੁਰੱਖਿਆ ਜਿਹੜੀ ਆ ਵਧਾ ਦਿੱਤੀ ਗਈ ਆ। ਹਾਲਾਂਕਿ ਪੰਜਾਬ ਦੇ ਵਿੱਚ ਅਲਰਟ ਵੀ ਜਾਰੀ ਕੀਤਾ ਹੋਇਆ ਵਾ, ਜਿੱਥੇ ਪੁਲਿਸ ਦੇ ਵੱਡੇ ਅਫਸਰ ਜਿਹੜੇ ਨੇ ਕੱਲ ਦੇਰ ਰਾਤ ਵੀ ਸੜਕਾਂ ਦੇ ਵਿੱਚ ਦੇਖੇ ਗਏ ਨੇ। ਤਾਂ ਉਹਨਾਂ ਵੱਲੋਂ ਲਗਾਤਾਰ ਚੈਕਿੰਗ ਜਿਹੜੇ ਅਭਿਆਨ ਚਲਾਏ ਜਾ ਰਹੇ ਨੇ। ludhiana ਦੇ ਰੇਲਵੇ ਸਟੇਸ਼ਨ ਦੀ ਗੱਲ ਕੀਤੀ ਜਾਵੇ, ludhiana ਦੇ ਹੋਟਲਾਂ ਦੇ ਵਿੱਚ ਵੀ ਲਗਾਤਾਰ ਚੈਕਿੰਗ ਜਿਹੜੀ ਆ ਉਹ ਕੀਤੀ ਜਾ ਰਹੀ ਆ। ਖਾਸ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਹੋਟਲਾਂ ਤੋਂ ਬਾਹਰ ਬਾਹਰਲੇ ਲੋਕ ਜਿਹੜੇ ਹੋਟਲਾਂ ਦੇ ਵਿੱਚ ਆ ਕੇ ਠਹਿਰਦੇ ਨੇ, ਉਹਨਾਂ ਦੇ ਆਇਡੈਂਟੀ ਪ੍ਰੂਫ ਜਿਹੜੇ ਨੇ ਉਹ ਚੈੱਕ ਕੀਤੇ ਜਾਣ। ਤਾਂ ਇੱਧਰ ਤੁਸੀਂ ਦੇਖ ਸਕਦੇ ਹੋ ਜਿਹੜੇ ਬੱਚੇ ਨੇ ਉਹਨਾਂ ਦੀਆਂ ਰਿਹਰਸਲਾਂ ਜਿਹੜੀਆਂ ਇਸ ਗਰਾਊਂਡ ਦੇ ਵਿੱਚ ਹੋ ਰਹੀਆਂ ਨੇ। ਪੁਲਿਸ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਉਹ ਲਗਾਤਾਰ ਸਥਿਤੀ ਦਾ ਜਾਇਜ਼ਾ ਲੈ ਰਹੇ ਨੇ। ਤਾਂ ਅੱਜ ਸ਼ਾਮ ਜਿਹੜੇ ਰਾਜਪਾਲ ਨੇ ਉਹ ਅੱਜ ਲੁਧਿਆਣਾ ਦੇ ਵਿੱਚ ਪਹੁੰਚ ਜਾਣਗੇ। ਵੱਖ-ਵੱਖ ਸਮਾਗਮਾਂ ਦੇ ਵਿੱਚ ਉਹਨਾਂ ਵੱਲੋਂ ਸ਼ਿਰਕਤ ਕੀਤੀ ਜਾਣੀ ਹੈ। ਲੁਧਿਆਣਾ ਦੇ ਵਿੱਚ ਜਿਹੜੀ ਸੁਰੱਖਿਆ ਫੋਰਸ ਜਿਹੜੀ ਆ ਉਹ ਐਕਸਟਰਾ ਤੈਨਾਤ ਕੀਤੀ ਗਈ ਆ। ਵੱਖ-ਵੱਖ ਜਿਹੜੇ ਕੈਮਰੇ ਜਿਹੜੇ ਨੇ ਚੌਂਕਾਂ ਦੇ ਵਿੱਚ ਲੱਗੇ ਨੇ, ਸਮਾਰਟ ਸਿਟੀ ਦੇ ਕੈਮਰੇ, ਉਹਨਾਂ ਰਾਹੀਂ ਨਿਗਰਾਨੀ ਰੱਖੀ ਜਾ ਰਹੀ ਆ। ਸ਼ੱਕੀ ਵਿਅਕਤੀਆਂ ਕੋਲੋਂ ਪੁੱਛਗਿੱਛ ਜਿਹੜੀ ਆ ਕੀਤੀ ਜਾ ਰਹੀ ਹੈ। ਇੰਟੈਲੀਜੈਂਸ ਦੀਆਂ ਟੀਮਾਂ ਜਿਹੜੀਆਂ ਲਗਾਤਾਰ ਲੁਧਿਆਣਾ ਦੇ ਵਿੱਚ ਵੱਖ-ਵੱਖ ਜਿਹੜੀਆਂ ਸਾਈਡਾਂ ਹੈਗੀਆਂ, ਜਿੱਥੇ ਲੱਗਦਾ ਕਿ ਇੱਥੇ ਗੜਬੜ ਹੁੰਦੀ ਹੈ, ਤਾਂ ਉੱਥੇ ਜਾ ਕੇ ਜਿਹੜਾ ਵਾ ਲਗਾਤਾਰ ਆਪਣੇ ਮੋਰਚੇ ਜਿਹੜੇ ਨੇ ਬਣਾਏ ਹੋਏ ਨੇ। ਤਾਂ ਅੱਜ ਦੱਸ ਦਿੰਦੇ ਕਿ ਇੱਕ ਵਾਰ ਫਿਰ ਜਿਹੜੇ ਪੰਜਾਬ ਗਵਰਨਰ ਨੇ ਗੁਲਾਬ ਚੰਦ ਕਟਾਰੀਆ ਅੱਜ ਸ਼ਾਮ ਕਰੀਬ ਸਾਢੇ ਚਾਰ ਵਜੇ ਲੁਧਿਆਣਾ ਦੇ ਵਿੱਚ ਚਾਰ ਵਜੇ ਦੇ ਕਰੀਬ ਪਹੁੰਚ ਜਾਣਗੇ। ਸਾਢੇ ਚਾਰ ਵਜੇ ਉਹਨਾਂ ਨੇ ਚੂਰਪੁਰ ਰੋਡ ਜਿਹੜਾ ਵਾ ਵਿਵੇਕਾਨੰਦ ਗ੍ਰੀਨ ਇਨਕਲੇਵ ਜਾਣਾ ਵਾ। ਉਸ ਤੋਂ ਬਾਅਦ ਗਊਸ਼ਾਲਾ ਰੋਡ, ਜਮਾਲਪੁਰ ਡਰੇਨ ਸਿਸਟਮ ਅਤੇ ਬੁੱਢੇ ਦਰਿਆ ਦਾ ਨਿਰੀਖਣ ਕਰਨਾ, ਉੱਥੇ ਜਾ ਕੇ ਬੁੱਢੇ ਦਰਿਆ ਦੀ ਸਥਿਤੀ ਦਾ ਜਾਇਜ਼ਾ ਲੈਣਾ ਵਾ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਸੰਤ ਸੀਚੇਵਾਲ ਜਿਹੜੇ ਨੇ ਬੁੱਢੇ ਦਰਿਆ ਦੇ ਉੱਤੇ ਮੋਰਚਾ ਬਣਾਈ ਬੈਠੇ ਨੇ। ਉਹ ਲਗਾਤਾਰ ਬੁੱਢੇ ਦਰਿਆ ਨੂੰ ਸਾਫ਼ ਨੂੰ ਲੈ ਕੇ ਕੰਮ ਕਰ ਰਹੇ ਨੇ। ਤਾਂ ਉਸੇ ਥਾਂ ਤੇ ਜਿਹੜਾ ਵਾ ਜਿਹੜੇ ਪੰਜਾਬ ਗਵਰਨਰ ਨੇ ਉਹ ਜਾਣਗੇ। ਉਸ ਤੋਂ ਬਾਅਦ ਗੁਰਦੁਆਰਾ ਗਊਘਾਟ, ਜਿੱਥੇ ਉਹ ਸੰਤ ਸੀਚੇਵਾਲ ਕੰਮ ਕਰ ਰਹੇ ਨੇ, ਉਸ ਦੇ ਨਾਲ ਹੀ ਬਿਲਕੁਲ ਗੁਰਦੁਆਰਾ ਗਊਘਾਟ ਗੁਰਦੁਆਰਾ ਵਾ, ਉੱਥੇ ਉਹ ਮੱਥਾ ਵੀ ਟੇਕਣਗੇ। ਤਾਂ ਕੱਲ ਲੁਧਿਆਣਾ ਦੇ ਵਿੱਚ ਦਸ ਵਜੇ ਦੇ ਕਰੀਬ ਝੰਡਾ ਲਹਿਰਾਉਣ ਦੀ ਰਸਮ ਜਿਹੜੀ ਆ ਪੰਜਾਬ ਗਵਰਨਰ ਵੱਲੋਂ ਕੀਤੀ ਜਾਣੀ ਆ, ਸਲਾਮੀ ਲਿੱਤੀ ਜਾਣੀ ਆ। ਦੱਸ ਦਿੰਦੇ ਕਿ ਪਹਿਲੀ ਵਾਰ ਜਿਹੜੀ ਆ ਇੱਥੇ ਹਥਿਆਰਾਂ ਦੀ, ਜਿਹੜੀ ਆਰਮੀ ਦੇ ਹਥਿਆਰ ਨੇ, ਉਹਨਾਂ ਦੇ ਟੈਂਕ ਆ, ਉਹਨਾਂ ਦੀ ਪ੍ਰਦਰਸ਼ਨੀ ਵੀ ਕੀਤੀ ਜਾਣੀ ਆ। ਇੱਕ ਵਜੇ ਤੋਂ ਬਾਅਦ ਜਿਹੜਾ ਵਾ ਆਮ ਲੋਕਾਂ ਵਾਸਤੇ ਉਹ ਪ੍ਰਦਰਸ਼ਨੀ ਜਿਹੜੀ ਆ ਦਿਖਾਈ ਜਾਵੇਗੀ। ਕੱਲ ਗਵਰਨਰ ਜਿਹੜੇ ਨੇ ਉਹ ਵੀ ਇਸ ਪ੍ਰਦਰਸ਼ਨੀ ਨੂੰ ਦੇਖਣਗੇ। ਤਾਂ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਹੋਣੇ। ਤਾਂ ਇੱਧਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਲਗਾਤਾਰ ਜਿਹੜੇ ਵੱਡੇ ਮੁਲਾਜ਼ਮ ਨੇ ਉਹ ਲਗਾਤਾਰ ਪੀਏਯੂ ਦੇ ਗਰਾਊਂਡ ਦੇ ਵਿੱਚ ਪਹੁੰਚ ਰਹੇ ਨੇ। ਵੱਡੇ ਅਫਸਰ ਜਿਹੜੇ ਨੇ ਉਹ ਲਗਾਤਾਰ ਸਥਿਤੀ ਦਾ ਜਾਇਜ਼ਾ ਲੈ ਰਹੇ ਨੇ। ਤਾਂ ਹਰ ਚੌਂਕ ਦੇ ਵਿੱਚ ਇਸ ਵਕਤ ਜਿਹੜੀ ਆ ਸੁਰੱਖਿਆ ਵਧਾਈ ਗਈ ਆ। ਪੰਜਾਬ ਪੁਲਿਸ ਦੇ ਸੀਨੀਅਰ ਜਿਹੜੇ ਜਵਾਨ ਨੇ ਉਹ ਸੜਕਾਂ ਦੇ ਉੱਤੇ ਤੈਨਾਤ ਕੀਤੇ ਗਏ ਨੇ। ਸ਼ੱਕੀ ਗੱਡੀਆਂ ਦੀ ਜਿਹੜੀ ਆ ਪਛਾਣ ਕੀਤੀ ਜਾ ਰਹੀ ਆ, ਜੋ ਸ਼ੱਕੀ ਲੋਕ ਨੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਆ। ਲੁਧਿਆਣਾ ਦੇ ਵਿੱਚ ਜਿੰਨੇ ਵੀ ਐਂਟਰੀ ਪੁਆਇੰਟ ਨੇ ਉਹ ਇਸ ਵਕਤ ਸੀਲ ਕੀਤੇ ਜਾ ਚੁੱਕੇ ਨੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਗਾਤਾਰ ਜਿਹੜੇ ਸੀਨੀਅਰ ਅਫਸਰ ਨੇ ਉਹ ਇੱਥੇ ਸਥਿਤੀ ਦਾ ਜਾਇਜ਼ਾ ਵੀ ਲੈ ਰਹੇ ਨੇ। ਤਾਂ ਡੀਸੀ ਜਿਹੜੇ ਨੇ ਲੁਧਿਆਣਾ ਉਹ ਇਸ ਵਕਤ ਇਸ ਸਮਾਗਮ ਦੇ ਵਿੱਚ ਤੁਹਾਨੂੰ ਦਿਖਾਈ ਦੇਣਗੇ, ਪਹੁੰਚੇ ਹੋਏ ਨੇ। ਤਾਂ ਵੱਖ-ਵੱਖ ਸਥਿਤੀਆਂ ਦਾ ਉਹ ਜਾਇਜ਼ਾ ਲੈ ਰਹੇ ਨੇ। ਤਾਂ ਕੱਲ ਗਵਰਨਰ ਜਿਹੜੇ ਪੰਜਾਬ ਗਵਰਨਰ ਨੇ ਉਹਨਾਂ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾਣੀ ਹੈ। ਤਾਂ ਅੱਜ ਸ਼ਾਮ ਨੂੰ ਪੰਜਾਬ ਗਵਰਨਰ ਜਿਹੜੇ ਲੁਧਿਆਣਾ ਦੇ ਵਿੱਚ ਪਹੁੰਚ ਜਾਣਗੇ। ਤਾਂ ਉਹਨਾਂ ਦੇ ਜਿਹੜੇ ਪ੍ਰੋਗਰਾਮ ਨੇ ਉਹਦੇ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਦਿੱਤੀ ਆ। ਇਸ ਵਕਤ ludhiana ਹਾਈ ਅਲਰਟ ਤੇ ਆ, ਸੁਰੱਖਿਆ ਜਿਹੜੀ ਆ ਉਹ ਵਧਾਈ ਗਈ ਆ। ਪੂਰੇ ਪੰਜਾਬ ਦੇ ਵਿੱਚ ਇਸ ਵਕਤ ਅਲਰਟ ਜਿਹੜਾ ਵਾ ਜਾਰੀ ਕੀਤਾ ਹੋਇਆ ਵਾ। ਪਿਛਲੇ ਕਈ ਦਿਨਾਂ ਤੋਂ ਸੀਨੀਅਰ ਅਧਿਕਾਰੀ ਜਿਹੜੇ ਨੇ ਰੇਲਵੇ ਸਟੇਸ਼ਨਾਂ ਤੇ, ਬੱਸ ਅੱਡਿਆਂ ਤੇ, ਹੋਟਲਾਂ ਦੇ ਵਿੱਚ ਚੈਕਿੰਗ ਕਰਦੇ ਨਜ਼ਰ ਆ ਰਹੇ ਨੇ। ਤਾਂ ਕੱਲ ਗਣਤੰਤਰ ਦਿਵਸ ਨੂੰ ਲੈ ਕੇ ਪੂਰੀਆਂ ਤਿਆਰੀਆਂ ਜਿਹੜੀਆਂ ਵਾ ਮੁਕੰਮਲ ਕੀਤੀਆਂ ਗਈਆਂ ਨੇ। ਹਾਈ ਸਿਕਿਉਰਿਟੀ ਜਿਹੜੀ ਆ ਉਹ ਲਗਾਈ ਜਾ ਚੁੱਕੀ ਆ, ਕੈਮਰੇ ਜਿਹੜੇ ਨੇ ਉਹ ਲਗਾਏ ਗਏ ਨੇ। ਇਸ ਤਰ੍ਹਾਂ ਵਾ ਡਰੋਨ ਰਾਹੀਂ ਨਿਗਰਾਨੀ ਰੱਖੀ ਜਾ ਰਹੀ ਹੈ। ਇੰਟੈਲੀਜੈਂਸ ਦੇ ਅਧਿਕਾਰੀ ਜਿਹੜੇ ਨੇ ਉਹ ਤੈਨਾਤ ਕੀਤੇ ਗਏ ਨੇ ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੱਲ ਕੋਈ ਗੜਬੜ ਨਾ ਹੋਵੇ। ਤਾਂ ਪੰਜਾਬ ਗਵਰਨਰ ਜਿਹੜੇ ਨੇ ਉਹ ਕੱਲ ludhiana ਦੇ ਜਿਹੜਾ ਪੀਏਯੂ ਦਾ ਗਰਾਊਂਡ ਆ, ਉੱਥੇ ਕਰੀਬ ਦਸ ਵਜੇ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨਗੇ। ਉਸ ਤੋਂ ਬਾਅਦ ਕਈ ਕਾਰਜਕ੍ਰਮ ਉਹਨਾਂ ਦੇ ਜਿਹੜੇ ਰੱਖੇ ਗਏ ਨੇ ludhiana ਦੇ ਵਿੱਚ, ਉੱਥੇ ਉਹਨਾਂ ਨੇ ਪਹੁੰਚਣਾ ਵਾ। ਅੱਜ ਸ਼ਾਮ ਕਰੀਬ ਚਾਰ ਵਜੇ ਦੇ ਕਰੀਬ ਜੋ ਦੱਸਿਆ ਜਾ ਰਿਹਾ ਕਿ ludhiana ਦੇ ਵਿੱਚ ਪਹੁੰਚ ਜਾਣਗੇ। ਵੱਖ-ਵੱਖ ਸਮਾਗਮਾਂ ਦੇ ਵਿੱਚ ਅੱਜ ਸ਼ਾਮ ਤੱਕ ਸ਼ਿਰਕਤ ਕਰਨਗੇ। ਉਸ ਤੋਂ ਬਾਅਦ ਸਵੇਰੇ ਝੰਡਾ ਲਹਿਰਾਉਣਗੇ, ਸਲਾਮੀ ਲੈਣਗੇ। ਉਸ ਤੋਂ ਬਾਅਦ ਸੈਨਾ ਦੀ ਜਿਹੜੇ ਹਥਿਆਰਾਂ ਦੀ ਜਾਂ ਉਹਨਾਂ ਦੇ ਟੈਂਕ ਨੇ ਉਹਨਾਂ ਦੀ ਪ੍ਰਦਰਸ਼ਨੀ ਜੋ ਉਸੇ ਗਰਾਊਂਡ ਦੇ ਵਿੱਚ ਜਿੱਥੇ ਝੰਡਾ ਲਹਿਰਾਇਆ ਜਾਣਾ ਵਾ ਉੱਥੇ ਹੀ ਰੱਖੀ ਗਈ ਹੈ, ਉੱਥੇ ਦੇਖਣਗੇ। ਉਸ ਤੋਂ ਬਾਅਦ ਦੁਪਹਿਰ ਜਿਹੜਾ ਕਰੀਬ ਦੋ ਵਜੇ ਵਾਪਸ ਜਿਹੜਾ ਵਾ ਰਾਜ ਭਵਨ ਚੰਡੀਗੜ੍ਹ ਲਈ ਰਵਾਨਾ ਹੋ ਜਾਣਗੇ। ਤਾਂ ludhiana ਦੇ ਵਿੱਚ ਜਿਹੜੀ ਸੁਰੱਖਿਆ ਵਾ ਉਹ ਇਸ ਵਕਤ ਵਧਾਈ ਗਈ ਹੈ, ਜਿਸ ਦੀ ਜਾਣਕਾਰੀ ਅਸੀਂ ਤੁਹਾਨੂੰ ਦੇ ਰਹੇ ਹਾਂ ਕਿ ਕੱਲ ਰਾਜ ਪੱਧਰੀ ਸਮਾਗਮ ਜਿਹੜਾ ਵਾ ludhiana ਦੇ ਵਿੱਚ ਰੱਖਿਆ ਗਿਆ ਵਾ। ਵੱਖ-ਵੱਖ ਸਮਾਗਮਾਂ ਦੇ ਵਿੱਚ ਉਹ ਅੱਜ ਸ਼ਿਰਕਤ ਵੀ ਕਰ ਰਹੇ ਨੇ ਰਾਜਪਾਲ। ਤਾਂ ਕੱਲ ludhiana ਦੇ ਪੀਏਯੂ ਗਰਾਊਂਡ ਦੇ ਵਿੱਚ ਦਸ ਵਜੇ ਝੰਡਾ ਲਹਿਰਾਉਣਗੇ। ਉਸ ਤੋਂ ਬਾਅਦ ਸਨਮਾਨ ਹੋਣੇ ਨੇ, ਉਸ ਤੋਂ ਬਾਅਦ ਕਈ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਨੇ ਉਹਨਾਂ ਦੇ ਰੱਖੇ ਗਏ ਨੇ। ਹਥਿਆਰਾਂ ਦੀ ਪ੍ਰਦਰਸ਼ਨੀ, ਜਿਹੜੀ ਆਰਮੀ ਦੇ ਹਥਿਆਰ ਨੇ ਉਹਨਾਂ ਦੀ ਪ੍ਰਦਰਸ਼ਨੀ ਨੂੰ ਦੇਖਣਗੇ। ਤਾਂ ਇਹ ਸੁਰੱਖਿਆ ਦੀ ਜਿਹੜੀ ਆ ਸਥਿਤੀ ਜਿਹੜੀ ਤੁਹਾਨੂੰ ਦੱਸੀ ਹੈ ਕਿ ਇਸ ਵਕਤ ਵਧਾ ਦਿੱਤੀ ਗਈ ਹੈ। ਸ਼ਹਿਰ ਦੇ ਵਿੱਚ ਚੱਪੇ ਚੱਪੇ ਤੇ ਸੁਰੱਖਿਆ ਵਧਾਈ ਗਈ ਆ। ਸ਼ਹਿਰ ਦੇ ਜਿੰਨੇ ਵੀ ਐਂਟਰੀ ਪੁਆਇੰਟ ਨੇ ਉਹ ਪੂਰੀ ਤਰ੍ਹਾਂ ਸੀਲ ਕਰ ਦਿੱਤੇ ਗਏ ਨੇ। ਉੱਥੇ ਵੱਡੇ ਅਫਸਰ ਤੈਨਾਤ ਕੀਤੇ ਗਏ ਨੇ। ਹਰ ਇੱਕ ਗੱਡੀ ਜਿਹੜੀ ludhiana ਦੇ ਵਿੱਚ ਐਂਟਰ ਹੋ ਰਹੀ ਆ ਉਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਆ, ਪੁੱਛਗਿੱਛ ਕੀਤੀ ਜਾ ਰਹੀ ਆ। ਉਸ ਤੋਂ ਬਾਅਦ ludhiana ਸ਼ਹਿਰ ਦੇ ਵਿੱਚ ਉਹ ਗੱਡੀਆਂ ਜਿਹੜੀਆਂ ਵਾ ਐਂਟਰ ਹੋਣ ਦਿੱਤੀਆਂ ਜਾ ਰਹੀਆਂ ਨੇ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.